ਤੇ ਗਰਮੀ ਜੀ ਦੀ ਤਾਂ ਅੱਜ ਅੱਤ ਕਰਾਈ ਪਈ ਆ ਜੀ, ਗਰਮੀ ਬੁਰਾ ਹਾਲ ਆ ਜੀ ਅੱਜ ਤਾਂ ਗਰਮੀ ਦਾ। ਪਲੀਜ਼ ਸਾਰੇ ਜਾਣੇ ਦੱਸਿਓ ਕਿ ਤੁਹਾਡੇ ਵੱਲੀ ਮੌਸਮ ਦਾ ਫਰਕ ਪਿਆ ਕਿ ਨਹੀਂ। ਸਾਡੇ ਵੱਲੀ ਤਾਂ ਜੀ ਤੁਹਾਨੂੰ ਦਿਖਾਉਣੀ ਆ ਮੌਸਮ, ਦੇਖੋ ਜੀ ਕਿੰਨਾ ਬੁਰਾ ਹਾਲ ਆ ਜੀ। ਹਾਂਜੀ, Sat Shree Aakal Ji ਸਾਰਿਆਂ ਨੂੰ, Gurleen Mehra vlogs ਤੇ ਤੁਹਾਡਾ ਸਵਾਗਤ ਆ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਹਾਂਜੀ, ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਤੁਸੀਂ ਸਾਰੇ ਜਣੇ ਪਲੀਜ਼ ਕਮੈਂਟਾਂ ਵਿੱਚ ਇਹ ਦੱਸਿਓ ਵੀ ਜਿਹੜਾ ਨਿੰਮ ਦਾ ਫਲ ਹੁੰਦਾ ਨਾ ਐਡਾ ਕੁ, ਉਹਨੂੰ ਕੀ ਕਹਿੰਦੇ ਨੇ। ਪਲੀਜ਼ ਸਾਰੇ ਜਣੇ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ ਉਹ ਨਿੰਮ ਦੇ ਫਲ ਨੂੰ ਕੀ ਕਹਿੰਦੇ ਨੇ ਜੀ।
ਹਾਂਜੀ, ਤੇ ਉਹ ਫਲ ਨਾ ਕਿਸੇ ਟਾਈਮ ਬੱਚੇ ਉਹਦੇ ਨਾਲ ਬਹੁਤ ਖੇਡਦੇ ਹੁੰਦੇ ਸੀ, ਪਰ ਅੱਜ ਕੱਲ੍ਹ ਤਾਂ ਨਾ ਬੱਚਿਆਂ ਨੂੰ ਪਤਾ ਹੀ ਨਹੀਂ ਗਾ। ਤੇ ਹਾਂਜੀ, ਇਹ ਛੋਟੀ ਜਿਹੀ ਕਲਿੱਪ ਸੀਗੀ, ਮੈਂ ਕਿਹਾ ਨਵਜੋਤ ਦੀ ਉਹਨੇ ਭੇਜੀ ਸੀ ਬਣਾ ਕੇ, ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਹਿ ਦਿੰਦਾ ਮੰਮੀ ਮੈਨੂੰ ਵੀ ਵਿੱਚ ਐਡ ਕਰ ਲਿਆ ਕਰ, ਹੈ ਨਾ।
ਹੜਦੀ ਨੀ ਕੜੋ ਜੀ ਵਿੱਚ ਆਂਦੀ ਆ।
ਹਾਂਜੀ, ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਗਰਮੀ ਜੀ ਦੀ ਤਾਂ ਅੱਜ ਅੱਤ ਕਰਾਈ ਪਈ ਆ ਜੀ, ਗਰਮੀ ਬੁਰਾ ਹਾਲ ਆ ਜੀ ਅੱਜ ਤਾਂ ਗਰਮੀ ਦਾ। ਪਲੀਜ਼ ਸਾਰੇ ਜਾਣੇ ਦੱਸਿਓ ਕਿ ਤੁਹਾਡੇ ਵੱਲੀ ਮੌਸਮ ਦਾ ਫਰਕ ਪਿਆ ਕਿ ਨਹੀਂ। ਸਾਡੇ ਵੱਲੀ ਤਾਂ ਜੀ ਤੁਹਾਨੂੰ ਦਿਖਾਉਣੀ ਆ ਮੌਸਮ, ਦੇਖੋ ਜੀ ਕਿੰਨਾ ਬੁਰਾ ਹਾਲ ਆ ਜੀ। ਓਹੋ, ਦੇਖੋ ਜੀ ਗਰਮੀ ਨਾਲ ਕਿੰਨਾ ਬੁਰਾ ਹਾਲ। ਇੰਨੀ ਗਰਮੀ ਤਾਂ ਜੀ ਕਦੇ ਪਹਿਲੋਂ ਨਹੀਂ ਸੀ, ਇੰਨੀ ਗਰਮੀ ਤਾਂ ਗਰਮੀਆਂ 'ਚ ਨਹੀਂ ਸੀ ਪੈਂਦੀ ਇੰਨੀ ਧੁੱਪ। ਆਹ ਕੀ ਤੂੰ ਇਹਦੇ 'ਚ ਪਾ ਰੱਖਿਆ ਫਰਨੈਲ?
ਫਰਨੈਲ ਵਧੀਆ, ਫਿਰ ਇਹ ਚ ਦੇਖੋ ਛਿੜਕ ਸਕਦੇ ਹਾਂ ਆਪਾਂ।
ਦੇਖੋ ਦੇਖੋ ਫਰਨੈਲ ਕਾਹ 'ਚ ਪਾ ਰੱਖੀ ਗੁਰਲੀਨ ਦੇ ਕੰਮ।
ਬਾਹਰ ਖੁਸ਼ਬੂ ਆਊਗੀ ਦੇਖੋ।
ਬਹੁਤ ਜੀ ਗਰਮੀ, ਬਹੁਤ ਜ਼ਿਆਦਾ ਬੁਰਾ ਹਾਲ ਆ ਜੀ ਗਰਮੀ ਨਾਲ ਤਾਂ ਜੀ। ਆਪਾਂ ਦੇਖ ਕੇ ਆਉਂਦੇ ਹਾਂ ਜੀ, ਜਿਵੇਂ ਅੱਜ ਧੁੱਪ ਬਹੁਤ ਜ਼ਿਆਦਾ ਵਾ ਨਾ, ਵੀ ਪਾਥੀਆਂ ਜਿਹੜੀਆਂ ਸੀਗੀਆਂ ਚੱਲ ਧੁੱਪ ਲੱਗ ਜੂਗੀ, ਉਹਨਾਂ ਨੂੰ ਧੁੱਪ ਲਵਾ ਲਿਆਉਂਦੇ ਹਾਂ ਜੀ। ਆਹ ਦੇਖੋ ਜੀ ਕਿੰਨੇ ਸੋਹਣੇ ਫੁੱਲ ਨਿਕਲੇ ਹੋਏ। ਇਹ ਵੀ ਗਰਮੀ 'ਚ ਹੀ ਨਿਕਲਦੇ ਜਿੱਦਾਂ ਐਨ ਗਰਮੀ ਹੁੰਦੀ ਹੈ ਜੀ। ਤੇ ਇੱਧਰ ਦੇਖੋ ਜੀ ਗੁਰਲੀਨ ਨੇ ਕੀ ਕੁਛ ਬਣਾ ਕੇ ਰੱਖਿਆ ਜੀ। ਚਲੋ ਆਪਾਂ ਵੀ ਧੁੱਪ ਦਾ ਨਾ ਕੋਈ ਫਾਇਦਾ ਉਠਾਉਂਦੇ ਆ ਨਾ, ਧੁੱਪ ਆ ਫਿਰ ਧੁੱਪ ਲੱਗ ਜੂਗੀ ਪਾਥੀਆਂ ਨੂੰ। ਹਾਏ ਮੇਰਾ ਦੇਖੋ ਜੀ ਮੇਰੀਆਂ ਕਿੰਨੀਆਂ ਪਾਥੀਆਂ ਸੀਗੀਆਂ, ਤੁਹਾਨੂੰ ਦਿਖਾਇਆ ਸੀ ਬਲੌਕ ਆਪਾਂ ਪਾਇਆ ਸੀ, ਕਿੰਨੀਆਂ ਉੱਪਰ ਤੱਕ ਸੀਗੀਆਂ। ਇਹ ਤਾਂ ਜੀ ਜਮਾਂ ਹੀ ਥੋੜ੍ਹੀਆਂ ਜਿਹੀਆਂ ਰਹਿ ਗਈਆਂ। ਤੁਹਾਨੂੰ ਪਤਾ ਨਾ ਮੈਂ ਤਾਂ ਕਦੇ ਕੋਠੇ ਤੇ ਚੜ੍ਹੀ ਨਹੀਂ, ਅੱਜ ਚੜ੍ਹੀ ਸੀ। ਦੇਖੋ ਜੀ ਆਹ ਜਿਹੜੀ ਉੱਪਰਲੀ ਆਪਣੀ ਆਹ ਕੰਧ ਆ ਜੀ, ਆਹ ਵਾਲੀ ਕੰਧ, ਇਹਦੇ ਤੇ ਇੱਟਾਂ ਰੱਖੀਆਂ ਸੀ। ਆਏਂ ਸੀਗਾ ਕਿ ਮੀਂਹ ਜਾ ਕੇ ਗਿਰ ਗੁਰ ਨਾ ਜਾਣ ਇੱਟਾਂ, ਆਏਂ ਵੀ ਹਵਾ ਹਨੇਰੀ 'ਚ ਹਨੇਰੀਆਂ ਨੂਰੀਆਂ ਚੱਲਦੀਆਂ ਤਾਂ ਆਪਣੀ ਅੱਧੀਆਂ ਰਹਿ ਗਈਆਂ ਜੀ। ਬਹੁਤ ਬੁਰਾ ਹਾਲ ਆ ਦੇਖੋ ਜੀ ਕਿੰਨਾ। ਓਹੋ, ਇੰਨੀ ਦੁਪਹਿਰ ਗਰਮੀ ਤਾਂ ਨਹੀਂ, ਤਿੱਖੜ ਦੁਪਹਿਰਾ ਤਾਂ ਜੇਠ ਹਾੜ ਦੇ ਮਹੀਨੇ 'ਚ ਨਹੀਂ ਹੁੰਦਾ ਜੀ।
ਹਾਂਜੀ, ਆ ਕੱਪੜੇ ਨਾ ਗੁਰਲੀਨ ਤਾਰ ਲਈ ਸੀ ਜੀ ਉੱਪਰੋਂ। ਲਾਈਟ ਆਈ ਤੋਂ ਜੀ ਆਪਾਂ ਤੈਹਾਂ ਮਾਰਾਂਗੇ, ਲਾਈਟ ਨਾਲ ਬੁਰਾ ਹਾਲ ਆ, ਲਾਈਟ ਜਮਾ ਨਹੀਂ ਆ ਰਹੀ ਜੀ, ਕੀ ਕਰੇ ਬੰਦਾ। ਪਾਣੀ ਵੀ ਖਤਮ ਹੋ ਗਿਆ ਜੀ, ਗੁਰਲੀਨ ਤਾਂ ਨਹਾਉਣ ਤੋਂ ਵੀ ਬੈਠੀ ਹੈ ਜੀ ਅੱਜ। ਪਾਣੀ ਵੀ ਖਤਮ ਹੋ ਗਿਆ ਜੀ, ਅੱਗੇ ਕਦੇ ਨਹੀਂ ਗਿਆ ਟੈਂਕੀ ਖਾਲੀ ਹੋਈ, ਅੱਜ ਤਾਂ ਸਾਡੀ ਟੈਂਕੀ ਵੀ ਖਾਲੀ ਹੋ ਗਈ ਜੀ। ਚਲ ਹੁਣ ਪਾਣੀ ਆਊਗਾ ਫਿਰ ਵਿਚਾਰੀ ਨਹਾਊਗੀ। ਗਰਮੀ ਬਹੁਤ ਬੁਰਾ ਹਾਲ ਆ ਜੀ। ਕੱਪੜਿਆਂ ਦੇ ਤੈਹਾਂ ਮਾਰਨ ਵਾਲੀਆਂ ਨਾ, ਫਿਰ ਮਾਰਦੇ ਆ ਲਾਈਟ ਆਈ ਤੋਂ। ਸਾਰੇ ਕੰਮ ਰਹਿ ਜਾਂਦੇ ਆ ਜੀ ਲਾਈਟ ਤੋਂ ਬਗੈਰ ਜੀ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਹਰ ਕੋਈ ਤੁਹਾਨੂੰ ਸਮਝ ਨਹੀਂ ਸਕਦਾ ਤੇ ਹਰ ਕਿਸੇ ਨੂੰ ਤੁਸੀਂ ਸਮਝਾ ਨਹੀਂ ਸਕਦੇ। ਜ਼ਿੰਦਗੀ ਇੱਕ ਖੇਡ ਹੈ, ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਖਿਡਾਰੀ ਬਣਨਾ ਜਾਂ ਖਿਡੌਣਾ। ਸੋਚ ਹਮੇਸ਼ਾ ਹੀ ਚੰਗੀ ਹੋਣੀ ਚਾਹੀਦੀ ਹੈ, ਕਿਉਂਕਿ ਨਜ਼ਰ ਦਾ ਇਲਾਜ ਤਾਂ ਹੋ ਸਕਦਾ ਪਰ ਨਜ਼ਰੀਏ ਦਾ ਨਹੀਂ। ਸਮਾਂ ਵੀ ਸਿਖਾਉਂਦਾ ਹੈ ਅਤੇ ਅਧਿਆਪਕ ਵੀ, ਪਰ ਦੋਨਾਂ ਵਿੱਚ ਫਰਕ ਸਿਰਫ ਇੰਨਾ ਹੈ ਕਿ ਅਧਿਆਪਕ ਸਿਖਾ ਕੇ ਇਮਤਿਹਾਨ ਲੈਂਦਾ ਹੈ ਤੇ ਸਮਾਂ ਇਮਤਿਹਾਨ ਲੈ ਕੇ ਸਿਖਾਉਂਦਾ ਹੈ ਜੀ। ਵਿਆਹ ਤੋਂ ਬਾਅਦ ਕੁੜੀਆਂ ਦਾ ਸਿਰਫ ਘਰ ਹੀ ਨਹੀਂ ਬਦਲਦਾ, ਸਗੋਂ ਉਹਨਾਂ ਦੀ ਆਜ਼ਾਦੀ, ਆਦਤਾਂ, ਵਕਤ ਤੇ ਜ਼ਿੰਦਗੀ ਜਿਉਣ ਦਾ ਢੰਗ ਵੀ ਬਦਲ ਜਾਂਦਾ ਜੀ। ਜਿੰਨੇ ਜੋਗੇ ਸੀ ਸਭ ਦਾ ਕੀਤਾ ਤੇ ਸਭ ਦਾ ਕਰਾਂਗੇ, ਨਿਭਾਉਣਾ ਜਾਂ ਨਾ ਨਿਭਾਉਣਾ ਉਸ ਦੀ ਮਰਜ਼ੀ। ਹਾਂਜੀ, ਗੂੰਗਾ ਉਹ ਨਹੀਂ ਜੋ ਬੋਲ ਨਹੀਂ ਸਕਦਾ, ਗੂੰਗਾ ਉਹ ਹੈ ਜੋ ਸੱਚ ਪਤਾ ਹੋਣ ਦੇ ਬਾਵਜੂਦ ਵੀ ਚੁੱਪ ਬੈਠਾ ਰਹਿੰਦਾ ਵਾ ਜੀ।